ਨੀਲਾ ਹੀ ਹੈਗਾ। ਹਾਂ, ਆਹ ਵਧੀਆ ਯਾਰ, ਮੈਸੇਜ ਆਈ ਜਾਂਦੇ ਆ ਨਾ, ਇੱਕ ਹੀ ਵੀਡੀਓ ਪਾਉਂਦੇ ਆ ਇਧਰੋਂ ਉਧਰ, ਉਧਰੋਂ ਇੱਧਰ, ਗਰੁੱਪਾਂ 'ਚ ਹਨਾ।
ਮਸਲਾ ਜਿਹਾ ਕੋਈ ਨਾ ਕੋਈ
ਹਾਂ।
ਹੋਰ ਵੀ ਕੀ ਹਾਲ ਆ?
ਬਣਿਆ ਜਾਂਦਾ ਵਾ।
ਅਸੀਂ ਬਾਈ। ਠੀਕ।
ਤੁਸੀਂ ਕਿੱਧਰ ਲੁਕੇ ਬੈਠੇ? ਜੈਸੇ ਮੈਂ ਲੱਭੀ ਜਾਂਦਾ ਤੁਹਾਨੂੰ, ਸਾਰਾ ਪਿੰਡ ਲੱਭ ਕੇ ਆ ਗਿਆ, ਬਟੂ ਇੱਥੇ ਬੈਠੇ।
ਹਾਂਜੀ ਹਾਂਜੀ। ਕੀ ਗੱਲ ਹੋ ਗਈ ਜੀ?
ਉਹ ਜਾਣਾ ਸੀ ਆਪਾਂ ਯਾਰ, ਬਲੱਡ ਕੈਂਪ ਲੱਗਿਆ ਹੋਇਆ ਇੱਥੇ ਸਿਵਲ 'ਚ।
ਹਾਂਜੀ।
ਅੱਛਾ ਜੀ।
ਮੈਂ ਕਿਹਾ ਵੀ ਤੁਹਾਨੂੰ ਨਾਲ ਲੈ ਚੱਲਦਾ, ਵੀ ਖੂਨ ਦੇਣ ਜਾਣਾ ਸੀ ਅੱਜ। ਹੈ ਟਾਈਮ?
ਬਾਈ ਯਾਰ ਮੇਰਾ ਤਾਂ ਮੈਚ ਆ ਯਾਰ, ਮੈਂ ਤਾਂ ਹਾਲੇ ਤਿਆਰ ਹੀ ਬੈਠਾ ਸੀ, ਮੈਨੂੰ ਤਾਂ ਫੋਨ ਆਈ ਜਾਂਦਾ, ਮੈਂ ਤਾਂ ਉੱਧਰ ਜਾਣਾ ਬਾਈ। ਤੋਂ ਨਹੀਂ
ਫਿਰ
ਮੈਂ ਜਾਣਾ ਸੀਗਾ ਜੀ ਮੋਗੇ, ਮੋਗੇ ਘਰਦਿਆਂ ਦੇ ਨਾਲ ਜਾਣਾ ਸੀ ਰਿਸ਼ਤੇਦਾਰੀ 'ਚ, ਤਾਂ ਕਰਕੇ ਅੱਜ ਤਾਂ ਟਾਈਮ ਹੈ ਨਹੀਂਗਾ ਮੇਰੇ ਕੋਲ।
ਜਾਣਾ।
ਅੱਜ ਟਾਈਮ ਹੁੰਦਾ ਤਾਂ ਚੱਲ ਵੜਦੇ ਤੁਹਾਡੇ ਨਾਲ।
ਚੱਲ ਦੇਖ ਲਓ ਯਾਰ, ਫਿਰ ਮੈਂ ਤਾਂ ਚੱਲਿਆ, ਮੈਂ ਵੀ ਲੇਟ ਹੁੰਦਾ ਫਿਰ।
ਨਹੀਂ ਨਹੀਂ, ਮੈਚ ਆ ਜੀ, ਨਹੀਂ ਮੈਚ।
ਚੰਗਾ, ਮੈਂ ਜਾਣਾ ਫਿਰ, ਨਹੀਂ ਜਾਣਾ ਤਾਂ ਤੁਸੀਂ ਮਰਜ਼ੀ ਆ ਤੁਹਾਡੀ ਬਈ।
ਹਾਂ।
ਵਿਹਲੜੀ ਆ, ਐਵੇਂ ਹੀ ਬਾਤ ਤੁਰੇ ਫਿਰਦੇ ਆ ਯਾਰ ਵਿਹਲੜ।
ਇਹ ਸਹੀ ਆ ਤੇਰੀ ਗੱਲ ਯਾਰ।
ਕੋਈ ਨਹੀਂ, ਐਵੇਂ ਤੁਹਾਨੂੰ ਕੀ ਆ, ਐਵੇਂ ਕੈਂਪ ਕੁੰਪ ਲਾਇਆ ਵਾ।
ਉਹ ਪਤਾ ਨਹੀਂ ਐਵੇਂ ਕੈਂਪਾਂ ਕੁੰਪਾਂ 'ਚ ਤੁਰੇ ਫਿਰਦੇ ਰਹਿੰਦੇ ਵਾਧੂ ਦੇ ਕੰਮ।
ਸਹੀ ਗੱਲ ਆ, ਲੋੜ ਹੀ ਨਹੀਂ ਇਹਨਾਂ ਨੂੰ ਬਸ ਐਵੇਂ। ਹਾਂਜੀ ਵੀਰੇ, ਅਸੀਂ ਠੀਕ ਆ ਵੀਰੇ, ਹੋਰ ਠੀਕ?
ਕੀ ਹਾਲ ਆ ਬਾਈ? ਹੋਰ ਇਹਦਾ ਡਰ ਜੇ ਗਏ ਯਾਰ।
ਨਹੀਂ। ਹਾਂਜੀ।
ਹੋਰ ਆਏ ਬੈਠੇ ਆ।
ਬਸ ਫ੍ਰੀ ਸੀਗਾ, ਇੱਕ ਬੰਨਿਆ ਦਾ ਮੈਚ ਗੱਲਾਂ ਤਾਂ ਕਰੀ ਜਾਂਦੇ ਕਿ ਬੈਠੇ।
ਭਾਈ ਉਹ ਮੈਚ ਦੀਆਂ ਗੱਲਾਂ ਗੁੱਲਾਂ ਕਰੀ ਜਾਂਦੇ ਸੀਗੇ, ਉਧਰੋਂ ਬਾਈ ਆ ਗਿਆ ਵਿੱਚ ਕੁਲਦੀਪ।
ਹਾਂ। ਅੱਛਾ।
ਕੁਲਦੀਪ ਬਾਈ।
ਹਾਂ, ਉਹ ਸਾਨੂੰ ਕੈਂਪ ਤੇ ਲੈ ਕੇ ਜਾਣ ਨੂੰ ਕਹਿੰਦਾ ਜੀ, ਕਹਿੰਦਾ ਕੈਂਪ ਤੇ ਚੱਲੀਏ, ਬਲੱਡ ਕੈਂਪ ਤੇ।
ਕੋਈ ਤਾਂ ਜਵਾਬ ਦੇਤਾ ਭਰਾਵਾ।
ਉਹ ਜਾ ਉਹ ਕਮਲਿਓ।
ਹੋਰ ਯਾਰ ਇਸ ਦਾ ਜਵਾਬ ਦੇਤਾ ਯਾਰ।
ਉਹ ਨਹੀਂ ਨਹੀਂ, ਜਵਾਬ ਨਹੀਂ ਦੇਣਾ ਸੀ, ਤੁਹਾਨੂੰ ਜਾਣਾ ਚਾਹੀਦਾ ਸੀ ਯਾਰ ਉਹਦੇ ਨਾਲ।
ਕਿਉਂ ਬਾਈ, ਕੀ ਹੋ ਗਿਆ, ਐਵੇਂ ਹੀ ਬਸ ਲਾਈ ਜਾਂਦੇ ਕੈਂਪ ਕੁੰਪ ਜੀ।
ਹਾਂ, ਉਹ ਤਾਂ ਬਹੁਤ ਵਧੀਆ ਕੰਮ ਕਰਦਾ ਯਾਰ ਕੁਲਦੀਪ ਤਾਂ।
ਅੱਛਾ।
ਤੁਸੀਂ ਗੱਲ ਸਮਝੋ, ਤੁਸੀਂ ਹੈਗੇ ਨਿਆਣੇ ਵਾਲੇ, ਤੁਹਾਨੂੰ ਪਤਾ ਨਹੀਂਗਾ। ਜਿਹੜਾ ਬਲੱਡ ਆ ਨਾ, ਬਹੁਤ ਜ਼ਰੂਰੀ ਆ ਹਰ ਕਿਸੇ ਬੰਦੇ ਨੂੰ ਦੇਣਾ ਜਾਣੀ ਦੀ।
ਅੱਛਾ।
ਬਲੱਡ ਨਾਲ ਕਿਸੇ ਬੰਦੇ ਦੀ ਕੀਮਤੀ ਜਾਨ ਆ ਨਾ ਬ- ਬਚਾ ਸਕਦੇ ਆ, ਇਹ ਕਹਿਣ ਦਾ ਮਤਲਬ। ਬਹੁਤ ਲੋਕ ਐਂ ਡਰੀ ਜਾਂਦੇ ਆ ਯਾਰ ਦੇਣ ਤੋਂ, ਹਨਾ, ਭੱਜੀ ਜਾਂਦੇ ਆ।
ਹੋਰ ਇਹ ਸੁਣਿਆ ਕਮ ਹੋਰ ਇਹ ਕਿਆ
ਤੁਸੀਂ ਵੀ ਜਵਾਬ ਦਿੱਤਾ ਉਹਨੂੰ?
ਹੋਰ ਯਾਰ ਅਸੀਂ
ਨਾ
ਕਮਜ਼ੋਰੀ ਆ ਜਾਣੀ।
ਯਾਰ ਕਮਜ਼ੋਰੀ ਵਿਚਾਰੇ।
ਨਾ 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 ਯਾਰ, ਗਾਹਾਂ ਤੋਂ ਉਹਨੂੰ ਕਦੇ ਵੀ ਜਵਾਬ ਨਾ ਦਿਓ। ਉਹ ਕੈਂਪਾਂ ਦੇ ਵਿੱਚ ਆਉਂਦਾ ਜਾਂਦਾ, ਉਹ ਉੱਤੇ ਸਮਝੋ ਬੈਠ ਕੇ ਸਾਰੀ ਗੱਲ ਉਹ ਤੋਂ, ਹਨਾ, ਵੀ ਕਿਵੇਂ ਆ ਵੀ ਹਨਾ ਚੱਲਦੇ ਇਹ ਕੈਂਪ।
ਹਾਂਜੀ
ਹਾਂ।
ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀਗਾ, ਜਦੋਂ ਹੁਣ ਮੈਂ ਨਾਲ ਗਿਆ ਉਹਨਾਂ ਦੇ, ਫਿਰ ਸਾਰਾ ਕੁਝ ਹੁਣ ਪਤਾ ਲੱਗ ਗਿਆ।
ਹਾਂਜੀ।
ਤੇ ਅਗਲੀ ਵਾਰ ਨੂੰ ਧਿਆਨ ਰੱਖਿਓ।
ਯਾਰ ਗਲਤੀ ਹੋ ਗਈ ਯਾਰ ਬਾਈ, ਸਹੀ ਗੱਲ ਆ ਤੇਰੀ।
ਹਾਂ, ਤੂੰ ਤਾਂ ਯਾਰ ਪਲੇਅਰ ਬੰਦਾ, ਤੂੰ ਤਾਂ ਐਵੇਂ ਡਰ ਗਿਆ ਯਾਰ।
ਉਹ ਮੈਂ ਕਿਹਾ ਐਵੇਂ ਯਾਰ ਛੱਡ ਪਰਾਂ।
ਹਾਂ ਜਹੀਰ, ਤੂੰ ਕਾਹਤੋਂ ਜਵਾਬ ਦਿੱਤਾ ਯਾਰ ਉਹਨੂੰ?
ਮੈਂ ਜਾਣਾ ਸੀ, ਮੈਂ ਐਵੇਂ ਹੀ ਬਹਾਨਾ ਮਾਰਤਾ ਵੀ ਮੋਗੇ ਜਾਣਾ ਵਾ।
ਨਾ ਨਾ ਯਾਰ, ਅਗਲੀ ਵਾਰ ਨੂੰ ਧਿਆਨ ਰੱਖਿਓ, ਜੇ ਕਿਤੇ ਕੈਂਪ ਲੱਗਦਾ ਵੀ ਬਲੱਡ ਜ਼ਰੂਰ ਦਿਓ, ਵੀ ਕਿਸੇ ਦੀ ਕੀਮਤੀ ਜਾਨ ਬਚ ਸਕੇ, ਹਨਾ।
ਗਲਤ ਆ ਯਾਰ ਵੀਰੇ। ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗਲਤੀ ਹੋ ਗਈ ਯਾਰ, ਗਾਂਹ ਨੂੰ ਮੈਚ ਨਾਲੋਂ ਥੋੜੀ ਐ ਕਿਸੇ ਦੀ ਜ਼ਿੰਦਗੀ ਤਾਂ ਕੀਮਤੀ ਆ, ਮੈਚ ਜ਼ਰੂਰੀ ਨਹੀਂ ਹੈਗਾ।
ਤੇ ਤੁਸੀਂ ਡਰ ਗਏ ਹੋਵੋਗੇ ਨਾ ਵੀ ਕਿਤੇ ਕਮਜ਼ੋਰੀ ਨਾ ਆ ਜਾਵੇ ਬਲੱਡ ਦੇਣ ਨਾਲ ਨਾ।
ਹਾਂ, ਮੈਂ ਕਿਹਾ ਯਾਰ ਛੱਡ ਪਰਾਂ। ਹੋਰ ਹੋਰ ਸਹੀ ਗੱਲ ਆ ਵੀਰੇ।
ਗਲਤੀ ਹੋ ਗਈ ਬਾਈ, ਗਲਤੀ।
ਹਾਂ, ਇਹ ਜਿਹੀ ਗਲਤੀ ਨਾ ਦੁਬਾਰੇ ਕਰਿਓ ਕਿਤੇ ਨਾ।
ਹਾਂ। ਨਹੀਂ ਨਹੀਂ ਯਾਰ ਵੀਰੇ।
ਜਦੋਂ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਆਪਾਂ ਕਿੰਨੇ ਆਪਦੇ ਯਾਰਾਂ ਦੋਸਤਾਂ ਦੀਆਂ ਮਿੰਨਤਾਂ ਕਰਦੇ ਹਾਂ, ਕੋਈ ਦਿੰਦਾ ਨਹੀਂ ਦਿੰਦਾ।
ਨਹੀਂ ਯਾਰ, ਆਪ ਹੀ ਵੀ ਨਹੀਂ
ਸਹੀ ਗੱਲ ਆ, ਸਾਰੇ ਮਨਾ ਕਰ।
ਜੇ ਇਹ ਕੈਂਪ ਨਾ ਲਾਉਣ ਤੇ ਲੋਕ ਤਾਂ ਉਹੀ ਮਰੀ ਜਾਣ ਬਲੱਡ ਤੋਂ ਬਿਨਾਂ।
ਦਿੰਦੇ, ਸਹੀ
ਇਹ ਵਿਚਾਰੇ ਕੈਂਪਾਂ ਵਾਲੇ ਲੋਕਾਂ ਦੀ ਬਹੁਤ ਜਾਨ ਬਚਾਉਂਦੇ ਆ, ਹਨਾ।
ਸਹੀ ਗੱਲ ਆ ਵੀਰੇ।
ਇਹ ਵਧੀਆ ਕੰਮ ਕਰ ਰਿਹਾ ਕੁਲਦੀਪ ਬਾਈ, ਵੀ ਕੈਂਪਾਂ ਵਾਲਿਆਂ ਨਾਲ ਜਾ ਕੇ ਨਾ ਉਹਨਾਂ ਦੀ ਮਦਦ ਕਰਦਾ ਵਾ।
ਸਹੀ ਗੱਲ ਆ ਵੀਰੇ ਤੇਰੀ। ਨਹੀਂ ਯਾਰ ਵੀਰੇ, ਗਲਤੀ ਗਲਤੀ ਹੋ ਗਈ ਯਾਰ ਬਾਈ।
ਹਾਂ,
ਗਾਂਹ ਤੋਂ ਖਿਆਲ ਰੱਖਾਂਗੇ।
ਕੋਈ ਨਾ ਕੋਈ ਨਾ ਵੀਰੇ, ਜ਼ਰੂਰ ਯਾਰ।
ਗਾਹਾਂ ਤੋਂ ਹਨਾ ਧਿਆਨ ਰੱਖਿਓ ਨਾ।
ਜ਼ਰੂਰ ਵੀਰੇ ਯਾਰ।